ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C News। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਥਾਣਾ ਬਹਿਰਾਮ ਤੋਂ, ਜਿੱਥੇ ਪੁਲਿਸ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਸਾਲੇ ਦਾ ਕਤਲ ਕਰਨ ਵਾਲੇ ਜੀਜੇ ਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਹੀ ਗ੍ਰਿਫਤਾਰ ਕਰ ਲਿਆ ਗਿਆ। ਇਸ ਸੰਬੰਧੀ ਥਾਣਾ ਸਿਟੀ ਡੀਐਸਪੀ ਦਫ਼ਤਰ ਬੰਗਾ ਵਿਖੇ ਐਸਪੀ ਡਾਕਟਰ ਮੁਕੇਸ਼ ਕੁਮਾਰ ਨੇ ਜਾਣਕਾਰੀ ਦਿੱਤੀ।
ਹਾਂਜੀ ਸਰ, ਕੱਲ ਜਿਹੜਾ ਸਰ ਬਹਿਰਾਮ ਥਾਣੇ ਦੇ ਅੰਦਰ ਇੱਕ ਕਤਲ ਹੋਇਆ, ਉਹਨੂੰ ਉਹਦੀ ਗੁੱਥੀ ਸੁਲਝਾਈ ਗਈ। ਕੌਣ ਸੀ ਉਹ, ਕੀ ਕਾਰਨ ਸੀਗਾ, ਕੀ ਮਾਮਲਾ ਸੀਗਾ?
ਅ, ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਮੀਡੀਆ ਕਰਮੀ ਦਾ ਇੱਥੇ ਆਉਣ ਤੇ ਸਵਾਗਤ ਕਰਦਾ ਕਿ ਤੁਸੀਂ ਅੱਜ ਭਰੀ ਦੁਪਹਿਰ ਦੇ ਵਿੱਚ ਟਾਈਮ ਕੱਢ ਕੇ ਸਾਡੇ ਕੋਲ ਆਏ ਇੱਥੇ। ਕੱਲ ਇੱਕ ਇਨਸੀਡੈਂਸ ਰਿਪੋਰਟ ਹੋਇਆ ਸੀਗਾ ਕਿ ਇੱਕ ਰਜਿੰਦਰ ਸਿੰਘ ਹੈ ਜਿਹਦਾ ਕਤਲ ਕੀਤਾ ਗਿਆ। ਇਸ ਸੰਬੰਧੀ ਜਿਹੜੀ ਸੀਗੀ ਇਹਦੀ ਜਿਹੜੀ ਸਿਸਟਰ ਹੈ ਸੁਨੀਤਾ ਰਾਣੀ ਦੇ ਵੱਲੋਂ ਕੋ ਜਦੋਂ ਬਿਆਨ ਕਲਮਬੰਦ ਕੀਤੇ ਗਏ, ਉਹਨੇ ਦੱਸਿਆ ਕਿ ਇਹ ਜਿਹੜਾ ਕਤਲ ਹੈ ਉਹਦਾ ਘਰ ਵਾਲਾ ਜਿਹੜਾ ਰੂਪ ਲਾਲ ਹੈ ਅਤੇ ਉਹਦਾ ਜਿਹੜਾ ਰੂਪ ਲਾਲ ਦਾ ਬ੍ਰਦਰ ਮਨੀ ਹੈ, ਇਹ ਇਹਨਾਂ ਨੇ ਪੁਰਾਣੀ ਰੰਜਿਸ਼ ਦੇ ਚਲਦੇ ਇਹ ਕਤਲ ਕੀਤਾ ਹੈ। ਤੇ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਕਤਲ ਕਰਨ ਵਾਲੇ ਵਿਅਕਤੀ ਨੂੰ ਵਿਦਇਨ ਚੌਵੀ ਆਵਰਸ ਜਿਹੜਾ ਉਹ ਗ੍ਰਿਫਤਾਰ ਕਰ ਲਿਆ। ਇਹਦੇ ਵਿੱਚ ਜਿਹੜੀ ਰਹਿੰਦੀ ਗ੍ਰਿਫਤਾਰੀ ਹੈਗੀ ਹੈ ਮਨੀ ਦੀ, ਉਹ ਵੀ ਜਲਦ ਟੀਮਾਂ ਜਿਹੜੀਆਂ ਹੈਗੀਆਂ ਆਪਾਂ ਬਣਾਈਆਂ ਹੋਈਆਂ, ਉਹ ਜਲਦ ਤੋਂ ਜਲਦ ਉਹਨੂੰ ਵੀ ਗ੍ਰਿਫਤਾਰ ਕਰ ਲਿੱਤੇ ਜਾਵੇ।
ਸਰ, ਇਹਨਾਂ ਦੀ ਇਹ ਕੀ ਰੰਜਿਸ਼ ਕੀ ਸੀਗੀ, ਕਦ ਲਈ ਇਹਨੇ ਉਹ ਇਹੋ ਜਿਹਾ ਕਦਮ ਚੱਕਿਆ?
ਜਿਹੜਾ ਰਜਿੰ ਅ, ਜਿਹੜਾ ਰੂਪ ਲਾਲ ਹੈ, ਰੂਪ ਲਾਲ ਦੀ ਅਕਸਰ ਆਪਣੇ ਘਰਵਾਲੀ ਦੇ ਨਾਲ ਕਿਸੇ ਨਾ ਕਿਸੇ ਅ, ਗੱਲ ਤੋਂ ਤਕਰਾਰਬਾਜ਼ੀ ਰਹਿੰਦੀ ਸੀਗੀ। ਇਹ ਤਕਰਾਰਬਾਜ਼ੀ ਨੂੰ ਸੁਲਝਾਉਣ ਦੇ ਮਸਲੇ ਦੇ ਵਿੱਚ ਅ, ਇਹ ਇਕੱਠੇ ਹੋਏ ਸੀਗੇ, ਜਿਸ ਦੌਰਾਨ ਇਹਨਾਂ ਦੀ ਆਪਣੀ ਕਸ ਕਹਾ ਸੁਣੀ ਹੋ ਗਈ ਤਾਂ ਜਿਹੜਾ ਅ, ਜਿਹੜਾ ਰੂਪ ਲਾਲ ਹੈ ਅਤੇ ਦੇ ਭਰਾ ਵੱਲੋਂ ਜਿਹੜਾ ਉਹਦੇ ਉੱਪਰ ਇੱਕ ਜਾਨਲੇਵਾ ਹਮਲਾ ਕੀਤਾ ਗਿਆ, ਜਿਹਦੇ ਵਿੱਚ ਇਸ ਬੰਦੇ ਦੀ ਮੌਤ ਹੋ ਗਈ।
ਜਿਹੜਾ ਦੋਸ਼ੀ ਹੈ ਸਰ, ਇਹ ਤੇ ਪਹਿਲਾਂ ਵੀ ਕੋਈ ਪਰਚੇ ਰਜਿਸਟਰਡ ਹੈਗੇ ਲੜਾਈ ਝਗੜੇ ਜਾਂ ਕਿਸੇ ਹੋਰ?
ਨਹੀਂ ਨਹੀਂ, ਇਹਦੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ।
ਹਾਂਜੀ ਸਰ, ਇਹ ਅਰੈਸਟ ਕਿਸ ਤਰ੍ਹਾਂ ਇਹ ਹੋਈ ਹੈ ਜੀ?
ਇਹ ਇਸ ਕਤਲ ਦੇ ਸੰਬੰਧ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਨੂੰ ਇੱਕ ਅ, ਮੁਖਬਰੀ ਸੀਗੀ, ਸਾਡੇ ਕੋਲ ਬ- ਮੁਖਬਰ ਖਾਸ ਨੇ ਦੱਸਿਆ ਸੀਗਾ ਕਿ ਵਿਲੇਜ ਮੁੰਨਾ ਲਾਗੇ ਨਹਿਰ ਦੇ ਇਹ ਜਿਹੜਾ ਅ, ਰੂਪ ਲਾਲ ਹੈ ਕਿ ਇਸ ਕੱਪੜਿਆਂ ਦੇ ਵਿੱਚ ਉਹ ਆ ਰਿਹਾ, ਤੇ ਸਾਡੀ ਪੁਲਿਸ ਪਾਰਟੀ ਜਿਹੜੀ ਸੀਗੀ ਆਲਰੇਡੀ ਉਹ ਟਿਪਸ ਦੇ ਉੱਪਰ ਕੰਮ ਕਰਦੇ ਹੋਏ ਉੱਥੇ ਨਾਕਾਬੰਦੀ ਕੀਤੀ ਹੋਈ ਸੀ, ਜਿਸ ਦੌਰਾਨ ਇਹਦੀ ਗ੍ਰਿਫਤਾਰੀ ਕੀਤੀ ਗਈ।
ਇਹ ਕੋਈ ਜਾਣ ਪਛਾਣ ਸੀਗੀ ਪਹਿਲਾਂ ਇਹਨਾਂ ਦੀ?
ਬਿਲਕੁਲ ਜੀ, ਇਹ ਜੀਜਾ ਸਾਲਾ ਜੀ।
ਅੱਛਾ ਜੀ।
ਹਾਂਜੀ।